ਮਿੱਤਰੋ, ਜੇਕੇ ਦੇ ਜਮਾ ਨਵੇਂ ਲੱਗੇ ਪਏ ਗੁੱਡੀਆਂ ਦੇ ਉੱਤੇ, 14 9 28 ਹਜੇ ਤੱਕ ਢਹਿਆ ਨਹੀਂ। ਤੂੰ ਦੇ ਕਹਿੰਦੇ ਬ੍ਰੇਕਾਂ ਤੇ ਪੈਰ ਵੀ ਨਹੀਂ ਆਉਂਦੇ ਤੇ ਚਰਖਾ ਬਣਾਈ ਫਿਰਦਾ ਜੌਂਡੀਅਰ ਦਾ। ਤਿੰਨ ਚਾਰ ਗੇੜੇ ਦੇ ਗਿਆ ਸਾਡੇ ਮੂਹਰ ਦੀ। ਜੇ ਤੁਹਾਡੇ ਕੋਲ ਕਿਸੇ ਵੀਰ ਕੋਲ ਪੁਰਾਣਾ ਟਰੈਕਟਰ ਹੈਗਾ ਤਾਂ ਉਹ ਵੀ ਵਿੱਚ ਕੱਟਿਆ ਜਾਊ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ। ਸਵਰਾਜ ਕੰਪਨੀ ਦੀਆਂ ਜੜਾਂ ਲਾਈਆਂ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਮਿੱਤਰੋ, ਤੁਹਾਨੂੰ ਟਰੈਕਟਰਾਂ ਦੇ ਰੇਟ ਤੇ ਡਿਟੇਲ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਵੀਡੀਓ ਕਰਨ ਲੱਗੇ ਆ ਸ਼ੁਰੂ। ਮਿੱਤਰੋ, ਐਸਾ ਟਰੈਕਟਰ ਖੜਾ ਜੀ, ਇੰਜਨ ਗੇਅਰ ਓਕੇ ਆ। ਇੱਕ ਵਾਰੀ ਸਾਰੇ ਟਰੈਕਟਰ ਦੇ ਕੈਮਰਾ ਮਾਰ ਦੀਂ। 2016 ਮਾਡਲ ਆ ਤੇ ਵੀਰਾਂ ਨੇ ਡਿਮਾਂਡ ਰੱਖੀ ਆ 2,47,000 ਰੁਪਿਆ। ਰੇਟ ਆ ਜਿਹੜਾ ਮਿੱਤਰੋ ਮੌਕੇ ਦਾ ਹੈਗਾ, ਘੱਟ ਵੱਧ ਹੋ ਜਾਊਗਾ। 13 ਨੰਬਰ ਪਲਾਟ ਦੇ ਵਿੱਚ ਖੜੇ ਆ ਆਪਾਂ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਤਾ। ਤੇ ਅੱਗੇ ਟਰੈਕਟਰ ਆ ਗਿਆ ਜੀ ਸਵਰਾਜ 855। ਕੰਡੀਸ਼ਨ ਦੇਖੋ ਮਿੱਤਰੋ, ਕਿਸੇ ਪਾਸੇ ਲੀਕ ਸੀਕ ਨਹੀਂ, ਇੰਜਨ ਗੇਅਰ ਓਕੇ ਆ। ਤੇ ਸਭ ਤੋਂ ਵੱਡੀ ਗੱਲ ਆ, ਬਾਈ ਦਾ ਨੰਬਰ ਤੁਹਾਡੇ ਸਕਰੀਨ ਦੇ ਉੱਤੇ ਚਲਾਈ ਦਿੱਤਾ, ਇੱਕ ਵਾਰ ਬੋਲ ਵੀ ਦਿੰਦੇ ਆ, 9026240004। ਬਾਈ ਦਾ ਨਾਮ ਹੈਗਾ ਬਲਵਿੰਦਰ ਸਿੰਘ। ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਜੇ ਤੁਹਾਡੇ ਕੋਲ ਕਿਸੇ ਵੀਰ ਕੋਲ ਪੁਰਾਣਾ ਟਰੈਕਟਰ ਹੈਗਾ ਤਾਂ ਉਹ ਵੀ ਵਿੱਚ ਕੱਟਿਆ ਜਾਊ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ। ਆਹ 855 ਹੈਗਾ ਜੀ, 2015 ਮਾਡਲ ਆ, 5 ਲੱਖ ਤੇ 15,000 ਰੁਪਿਆ ਡਿਮਾਂਡ ਆ ਤੇ ਡੰਡਾ, ਫੱਟੀ, ਡਰਾਵਲ ਸਾਰਾ ਕੁਝ ਨਾਲ ਆ ਟਰੈਕਟਰ ਦਾ, ਇੰਜਨ ਗੇਅਰ ਓਕੇ ਮਿਲੂਗਾ। ਉਦੋਂ ਅੱਗੇ ਆ ਗਿਆ ਮਿੱਤਰੋ ਨਿਊ ਹਾਲੈਂਡ 3630 ਤੇ ਟਾਇਰ ਦੇਖੋ ਪਹਿਲਾਂ ਤਾਂ, ਕਿਸੇ ਸੌਂਕੀ ਘਰੋਂ ਆਇਆ ਵਾ ਟਰੈਕਟਰ ਮਿੱਤਰੋ ਇਹ। ਕੰਡੀਸ਼ਨ ਓਕੇ ਆ, ਡੈਕ ਸਮੇਤ ਆ ਟਰੈਕਟਰ, 2012 ਮਾਡਲ ਆ ਜੀ ਤੇ ਬਾਈ ਨੇ ਡਿਮਾਂਡ ਰੱਖੀ ਆ 5 ਲੱਖ ਤੇ 25,000 ਰੁਪਿਆ। ਨੰਬਰ ਆਪਾਂ ਸਕਰੀਨ ਦੇ ਉੱਤੇ ਤਾਂ ਇੰਜਨ ਗੇਅਰ ਸਾਰੇ ਟਰੈਕਟਰਾਂ ਦੇ ਓਕੇ ਮਿਲਣਗੇ, ਕਾਗਜ਼ ਪੱਤਰ ਆ ਉਹ ਵੀ ਓਕੇ ਮਿਲੂ। ਤੇ ਹੁਣ ਇੱਧਰ ਅੱਗੇ ਚੱਲਦੇ ਆ ਜੀ, ਸਵਰਾਜ 855। ਇਹ ਟਰੈਕਟਰ ਮਾਡਲ ਹੈਗਾ ਜੀ 2012, 4,33,000 ਡਿਮਾਂਡ ਆ। ਤੇ ਨੰਬਰ ਕਿੱਥੋਂ ਦਾ ਹੈ ਟਰੈਕਟਰ ਦਾ? ਹਰਿਆਣਾ ਨੰਬਰ ਦੇ ਵਿੱਚ ਆ ਜੀ। ਤੇ ਪੁਰਾਣਾ ਟਰੈਕਟਰ ਸਮੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਤੁਹਾਡਾ ਵਿੱਚ ਕੱਟਿਆ ਜਾਊ। ਲੋਨ ਦੀ ਸੁਵਿਧਾ ਸਭ ਤੋਂ ਪਹਿਲਾਂ। ਤੇ ਇੱਧਰ ਨੂੰ ਘੁਮਾ ਦੀਂ ਕੈਮਰਾ, ਇੱਧਰ ਮਿੱਤਰੋ 855 ਇੱਕ ਹੋਰ ਖੜਾ ਜੀ। ਇਹ ਹੈਗਾ ਜੀ ਮਾਡਲ 2009, ਪੰਜਾਬ ਨੰਬਰ ਦੇ ਵਿੱਚ ਆ, PB 13 number ਆ। 3 ਲੱਖ ਤੇ 40,000 ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਹੈ। ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਪੂਰੇ ਚੰਗੇ ਪਏ ਆ ਟਰੈਕਟਰ ਦੇ। ਤੇ ਇੱਧਰ ਕਹਿੰਦੇ ਛੋਟਾ ਡਰਾਈਵਰ ਆ, ਤੇ ਮਾਰ ਕੈਮਰਾ। ਪਹਿਲਾਂ ਮੈਂ ਬਹੁਤ ਟਾਈਮ ਦਾ ਦੇਖੀ ਨਾ, ਪੱਟੂ ਦੇ ਕਹਿੰਦੇ ਬ੍ਰੇਕਾਂ ਤੇ ਪੈਰ ਵੀ ਨਹੀਂ ਆਉਂਦੇ ਤੇ ਚਰਖਾ ਬਣਾਈ ਫਿਰਦਾ ਜੌਂਡੀਅਰ ਦਾ। ਤਿੰਨ ਚਾਰ ਗੇੜੇ ਦੇ ਗਿਆ ਸਾਡੇ ਮੂਹਰ ਦੀ ਵੀ ਇਹ, ਤੇ ਮੋੜਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਦਾ, ਅੰਦਰਲੇ ਬਾਹਰਲੇ ਦਾ ਆਪਦਾ ਦੇਖੋ। ਤੇ ਮਿੱਤਰੋ ਇਹ ਕੱਢਦਾ ਕਰਦੇ। ਤੇ ਉਦੋਂ ਅੱਗੇ ਆ ਗਿਆ ਮਿੱਤਰੋ ਸੋਨਾਲੀਕਾ DI 60। Tyre ਮਿੱਤਰੋ, ਮਗਰਲੇ ਟਾਇਰਾਂ ਦੀ ਗੱਲ ਕਰੀਏ ਮਿੱਤਰੋ, ਟਾਇਰ ਪੂਰੇ ਚੰਗੇ ਪਏ ਆ, 80 ਤੋਂ 85 ਪੈਸੇ ਟਾਇਰ ਪਏ ਆ। ਮਾਡਲ ਹੈਗਾ 2004, 2 ਲੱਖ ਤੇ 70,000 ਰੁਪਿਆ ਟਰੈਕਟਰ ਦੀ ਡਿਮਾਂਡ ਆ ਜੀ। ਰੇਟ ਆ ਮਿੱਤਰੋ, ਬਾਕੀ ਤੁਹਾਨੂੰ ਸਭ ਨੂੰ ਪਤਾ ਵੀ ਮੌਕੇ ਦਾ। ਹੁਣ ਇੱਧਰ ਨੂੰ ਮਾਰ ਕੈਮਰਾ ਕੇ ਤੁਹਾਨੂੰ ਪੰਜੇ ਛੇ ਟਰੈਕਟਰਾਂ ਦੇ ਉਹਨਾਂ ਦੀ ਦਿੰਨੇ ਆ ਡਿਟੇਲ ਮਿੱਤਰੋ। ਇਧਰਲੀ ਸਾਈਡ ਮਿੱਤਰੋ ਖੜਾ ਵਾ ਦੇਖੋ ਸਵਰਾਜ 855 ਦਾ, 2001 ਮਾਡਲ ਦੇ ਵਿੱਚ ਆ। ਚਾਰੇ ਟਾਇਰ ਮਿੱਤਰੋ 65 ਤੋਂ 70 ਪੈਸੇ ਪਏ ਆ।
2,73,000 ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਰੇਟ ਮਿੱਤਰੋ ਮੌਕੇ ਦਾ। ਤਲਵੰਡੀ ਸਾਬੋ ਮੰਡੀ ਦੇ 13 ਨੰਬਰ ਪਲਾਟ ਦੇ ਵਿੱਚ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਉਦੋਂ ਅੱਗੇ ਆ ਗਿਆ ਮਿੱਤਰੋ ਪੰਜਾਬ ਨੰਬਰ ਦੇ ਵਿੱਚ ਫਾਰਮ ਟਰੈਕ, ਫਾਰਮ ਟਰੈਕ 60 ਟਰੈਕਟਰ ਆ ਜੀ ਇਹ। ਤੇ ਕੰਡੀਸ਼ਨ ਦੇਖੋ ਟਰੈਕਟਰ ਦੀ। ਤੇ ਬੈਕ ਟਾਇਰਾਂ ਦੀ ਗੱਲ ਕਰੀਏ, ਦੇਖ ਸਕਦੇ ਹੋ ਮਿੱਤਰੋ, ਜੇਕੇ ਦੇ ਜਮਾ ਨਵੇਂ ਲੱਗੇ ਪਏ ਗੁੱਡੀਆਂ ਦੇ ਉੱਤੇ, 14 9 28 ਹਜੇ ਤੱਕ ਢਹਿਆ ਨਹੀਂ। ਜਿਵੇਂ ਕਹਦੀਏ ਸੜਕ ਨੇ ਵੀ ਅਜੇ ਤੱਕ 14 9 28 ਢਾਹਿਆ ਨਹੀਂ ਤੇ ਟਰੈਕਟਰ ਪੂਰਾ ਚੰਗਾ ਪਿਆ। ਇਹ ਟਰੈਕਟਰ ਦੇ ਮਾਡਲ ਦੀ ਆਪਾਂ ਮਿੱਤਰੋ ਗੱਲ ਕਰੀਏ, ਮਾਡਲ ਹੈਗਾ 2009, 3,23,000 ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਆ। ਟਾਇਰ ਟੂਰ ਨਵੇਂ ਪਾਏ ਨੇ ਜੀ। ਉਦੋਂ ਅੱਗੇ ਆ ਗਿਆ ਮਿੱਤਰੋ DI 35, 2006 model ਦੇ ਵਿੱਚ ਆ। ਤੇ ਕੰਡੀਸ਼ਨ ਦੇਖੋ, ਇੱਧਰ ਮਾਰਦੀ ਇੰਜਨ ਉਂਜਨ ਤੇ ਕੈਮਰਾ, ਰੰਗ ਪੇਂਟ ਦੇਖੋ ਮਿੱਤਰੋ ਇੰਜਨ ਦਾ। ਸਾਰਾ ਟਰੈਕਟਰ ਓਰੀਜਨਲ ਪਿਆ ਮਿੱਤਰੋ, ਚਾਬੀ ਨਹੀਂ ਲੱਗੀ ਟਰੈਕਟਰ ਨੂੰ ਤੇ ਟਾਇਰ ਵੀ 90 ਪੈਸੇ ਪਏ ਆ। ਤੇ ਹੁਣ ਜੇ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2006, 2,63,000 ਰੁਪਿਆ ਵੀਰਾਂ ਨੇ ਟਰੈਕਟਰ ਦੀ ਡਿਮਾਂਡ ਰੱਖੀ ਆ। ਬਾਕੀ ਰੇਟ ਮੌਕੇ ਦਾ, ਨੰਬਰ ਬਾਈ ਦਾ ਮਿੱਤਰੋ ਆਪਾਂ ਸਕਰੀਨ ਦੇ ਉੱਤੇ ਚਲਾਤਾ, ਗੱਲਬਾਤ ਕਰਕੇ ਮਿੱਤਰੋ ਟਰੈਕਟਰ ਲਿਜਾ ਸਕਦੇ ਹੋ। ਤੇ ਅੱਗੇ ਆ ਜੀ, ਹੁਣ ਇੱਧਰਲੇ ਪਾਸੇ ਦਿਖਾ ਦਈਏ ਟਰੈਕਟਰ ਵੀਰਾਂ ਨੂੰ। ਮਿੱਤਰੋ PB 23 number ਦੇ ਵਿੱਚ ਆ ਗਿਆ ਜੀ ਸਵਰਾਜ 855। ਤੇ ਚੌਕੜਾ ਦੇਖੋ ਮਿੱਤਰੋ, ਟਾਇਰ ਜਮਾਂ ਚੰਗੇ ਪਏ ਨੇ, 80 ਤੋਂ 85 ਪੈਸੇ ਟਾਇਰ, 9 ਮਾਡਲ ਦੇ ਵਿੱਚ ਆ। 3,73,000 ਰੁਪਿਆ ਵੀਰਾਂ ਨੇ ਮਿੱਤਰੋ ਟਰੈਕਟਰ ਦੀ ਡਿਮਾਂਡ ਰੱਖੀ ਆ, ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ। ਤੇ ਨਾਲ ਆ ਗਿਆ ਮਿੱਤਰੋ ਪੁਰਾਣਾ ਟਰੈਕਟਰ, ਜਿਵੇਂ ਕਹੀਏ ਪੁਰਾਣਾ 852, ਜਿਹੜੇ ਟਰੈਕਟਰ ਨੇ ਜਿਵੇਂ ਮਿੱਤਰੋ ਕਹੀਏ ਸਵਰਾਜ ਕੰਪਨੀ ਦੀਆਂ ਜੜਾਂ ਲਾਈਆਂ ਸੀ। ਇਹ ਟਰੈਕਟਰ ਮਾਡਲ ਹੈਗਾ ਜੀ 98 ਮਾਡਲ ਆ, 2,23,000 ਰੁਪਿਆ ਵੀਰ ਨੇ ਡਿਮਾਂਡ ਰੱਖੀ ਆ। ਕੰਡੀਸ਼ਨ ਕੰਡੂਸ਼ਨ ਮਿੱਤਰੋ ਚੰਗੀ ਪਈ ਆ ਟਰੈਕਟਰ ਦੀ ਤੇ ਗੱਲਬਾਤ ਕਰਕੇ ਮਿੱਤਰੋ ਟਰੈਕਟਰ ਲਿਜਾ ਸਕਦੇ ਹੋ। ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆ ਜੀ, 13 ਨੰਬਰ ਪਲਾਟ ਆ। ਇੱਕ ਵਾਰੀ ਕੈਮਰਾ ਮਾਰਦੀ ਮਿੱਤਰੋ, ਜਮਾ ਸੈਂਟਰ ਜਿਹੇ ਦੇ ਵਿੱਚ ਅੱਜ ਵੀਡੀਓ ਬਣਾ ਰਹੇ ਆ। ਤੇ ਬਾਈ ਦਾ ਨੰਬਰ ਤੁਹਾਨੂੰ ਦੱਸਤਾ, 9026240404। ਗੱਲਬਾਤ ਕਰਕੇ ਟਰੈਕਟਰ ਲਿਜਾ ਦਿਓ। ਧੰਨਵਾਦ ਜੀ।